ਜੇਕਰ ਤੁਸੀਂ ਵੀ ਤੈਰਾਕੀ ਸਿੱਖਣਾ ਚਾਹੁੰਦੇ ਹੋ ਤੇ ਗਰਮੀ ਤੋਂ ਰਾਹਤ ਪਾਉਣ ਦੇ ਵਿੱਚ ਸਭ ਤੋਂ ਅੱਗੇ ਹੋ, ਤਾਂ ਤੁਹਾਡੇ ਲਈ ਜਲੰਧਰ ਦੇ ਵਿੱਚ ਖੁਸ਼ਖਬਰੀ ਹੈ। ਜਲੰਧਰ ਦੇ ਐਚਐਮਵੀ ਕਾਲਜ ਦੇ ਵਿੱਚ ਸਵੀਮਿੰਗ ਪੂਲ ਖੁੱਲ ਚੁੱਕਿਆ ਹੈ ਤੇ ਪਿਛਲੇ ਤਿੰਨ ਸਾਲ ਤੋਂ ਸਵੀਮਿੰਗ ਸਿੱਖਣ ਤੇ ਗਰਮੀ ਤੋਂ ਰਾਹਤ ਪਾਉਣ ਵਾਲਿਆਂ ਨੂੰ ਸਵੀਮਿੰਗ ਸਿਖਾਈ ਜਾ ਰਹੀ ਹੈ। ਇੱਥੇ ਪਹੁੰਚਣ ਵਾਲੇ ਹਰ ਛੋਟੇ ਤੇ ਵੱਡੇ ਨੂੰ ਟ੍ਰੇਨਡ ਕਰਕੇ ਕੋਚ ਤੈਰਾਕੀ ਸਿਖਾਉਂਦੇ ਨੇ। ਇਸ ਪੂਲ ਨੂੰ ਚਲਾਉਣ ਵਾਲੇ ਧਰੁਵ ਸ਼ਰਮਾ ਨੇ ਦੱਸਿਆ ਹੈ ਕਿ ਇੱਥੇ ਪਿਛਲੇ ਤਿੰਨ ਸਾਲਾਂ ਦੌਰਾਨ ਨੌਂ ਹਜ਼ਾਰ ਤੋਂ ਵੱਧ ਲੋਕ ਤੈਰਾਕੀ ਸਿੱਖ ਕੇ ਜਾ ਚੁੱਕੇ ਨੇ।
ਸਾਡੀ ਬੇਸਿਕਲੀ ਇਹ ਨੀਡ ਹੁੰਦੀ ਹੈ ਕਿ ਜਿਹੜੇ ਵੀ ਮੈਂਬਰ ਸਾਡੇ ਕੋਲ ਆਉਂਦੇ ਹੈ, ਕੋਚਿੰਗ ਲੈਂਦੇ ਹੈ, ਸਾਡੀ ਬੇਸਿਕਲੀ ਇੱਕ ਇਹੀ ਮੋਟਿਵ ਹੁੰਦਾ ਹੈ ਕਿ ਅਸੀਂ ਉਹਨਾਂ ਨੂੰ ਬੈਸਟ ਟੂ ਬੈਸਟ ਕੋਚਿੰਗ ਦਈਏ ਤੇ ਉਹਨਾਂ ਨੂੰ ਪ੍ਰੋਪਰ ਇੱਕ ਬੇਸਿਕ ਹੁੰਦਾ ਜਿਹੜਾ ਸਵਿਮਿੰਗ ਦਾ, ਜਿਹਦੇ ਨਾਲ ਬੱਚਾ ਆਪਣੇ ਆਪ ਨੂੰ ਬਚਾ ਸਕਦਾ ਜਾਂ ਵੱਡਾ ਕੋਈ ਵੀ ਆਪਣੇ ਆਪ ਨੂੰ ਬਚਾ ਸਕਦਾ ਹੈ, ਅਸੀਂ ਉਹਨੂੰ ਉਹ ਚੀਜ਼ ਬੇਸਿਕ ਸਿਖਾਈਏ। ਸਾਡੇ ਇਹ ਮੇਨ ਮੋਟਿਵ ਹੁੰਦਾ ਸਾਡਾ ਤੇ ਇਹ ਚੀਜ਼ ਅਸੀਂ ਪੂਰੀ ਕਰਦੇ ਵੀ ਹਾਂ, ਕੋਸ਼ਿਸ਼ ਵੀ ਕਰਦੇ ਹਾਂ ਤੇ ਹਰ ਇੱਕ ਮੈਂਬਰ ਨੂੰ ਸਿਖਾ ਕੇ ਵੀ ਭੇਜਦੇ। ਸਾਡੇ ਕੋਲ ਇਹ ਪੂਲ ਜਦੋਂ ਤਿੰਨ ਸਾਲ ਤੋਂ ਇਹ ਚੱਲ ਰਿਹਾ, ਤਿੰਨ ਸਾਲ ਤੋਂ ਮੈਂ ਇੱਧਰ ਕੋਚਿੰਗ ਦੇ ਰਿਹਾ ਤੇ ਤਿੰਨ ਸਾਲ ਦੇ ਵਿੱਚ ਸਾਡੇ ਕੋਲ ਇੱਧਰ ਘੱਟੋ ਘੱਟ ਪੰਜ ਤੋਂ ਦਸ ਹਜ਼ਾਰ ਮੈਂਬਰ ਆਏ ਹੋਣੇ ਹੈ ਤੇ ਉਹਦੇ ਵਿੱਚ ਮੈਂ ਇਹ ਗੱਲ ਕਹਿਣਾ ਕਿ ਅੱਠ ਤੋਂ ਨੌਂ ਹਜ਼ਾਰ ਮੈਂਬਰ ਸਿੱਖ ਕੇ ਵੀ ਗਏ ਹੈ ਸਵਿਮਿੰਗ।
ਇਸ ਮੌਕੇ ਪਿਛਲੇ ਚਾਲੀ ਸਾਲਾਂ ਤੋਂ ਜਲੰਧਰ ਵਾਲਿਆਂ ਨੂੰ ਤੈਰਾਕੀ ਸਿਖਾ ਚੁੱਕੇ ਸਵਿਮਿੰਗ ਕੋਚ ਨੇ ਦੱਸਿਆ ਹੈ ਕਿ ਵੈਲ ਟ੍ਰੇਨਡ ਕੋਚ ਵਧੀਆ ਕੋਚਿੰਗ ਤਾਂ ਦੇ ਰਹੇ ਨੇ, ਨਾਲ ਨਾਲ ਸਪੋਰਟਸਮੈਨ ਨੂੰ ਇੱਥੇ ਰੈਗੂਲਰ ਸਿੱਖਣ ਦਾ ਮੌਕਾ ਦਿੱਤਾ ਜਾਂਦਾ ਹੈ।
ਮੈਂ ਸਪੈਸ਼ਲੀ ਸਪੋਰਟਸ ਪੈਰਾਡਾਈਜ਼ ਵਾਲਿਆਂ ਨੂੰ, ਜਿਨ੍ਹਾਂ ਨੇ ਇਹਨਾਂ ਨੇ ਪੂਲ ਲਿਆ, ਉਹਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਸਪੋਰਟਸਮੈਨਸ਼ਿਪ ਨੂੰ ਸ- ਮੱਦੇਨਜ਼ਰ ਰੱਖਦੇ ਹੋਏ ਇਹ ਪੂਲ ਜਿਹੜਾ ਆ ਸਪੋਰਟਸਮੈਨ ਵਾਸਤੇ ਸਦਾ ਹੀ, ਉਹ ਕਹਿੰਦੇ ਨੇ ਜਦੋਂ ਤੁਸੀਂ ਕਹੋਗੇ ਅਸੀਂ ਟਾਈਮ ਵੀ ਦਵਾਂਗੇ ਔਰ ਬੱਚਿਆਂ ਨੂੰ ਸ- ਸਹੂਲਤਾਂ ਵੀ ਦਵਾਂਗੇ ਔਰ ਜਿਹੜੀ ਫੀਸ ਦੇ ਵਿੱਚ ਵੀ ਕੰਸੈਸ਼ਨ ਕਰਾਂਗੇ। ਔਰ ਮੈਨੂੰ ਮੇਰੇ ਰਿਕੁਐਸਟ ਦੇ ਉੱਤੇ ਇਹਨਾਂ ਨੇ ਜਿੱਥੇ ਪੈਸੇ ਅ, ਜਿੰਨੇ ਵੀ ਲੈਂਦੇ ਨੇ, ਉਹਨਾਂ ਉਹਨਾਂ ਚੋਂ ਪੰਜਾਹ ਪਰਸੈਂਟ ਡਿਸਕਾਊਂਟ ਕਰ ਦਿੰਦੇ ਨੇ। ਔਰ ਮੈਂ ਸੰਧੂ ਸਾਹਿਬ ਦਾ ਔਰ ਪੈਰਾਡਾਈਜ਼ ਸਾਰੇ ਗਰੁੱਪ ਦਾ ਧੰਨਵਾਦ ਵੀ ਕਰਦਾ ਕਿ ਇਹ ਬੱਚਿਆਂ ਨੂੰ ਇਨਕਰੇਜ ਕਰਨ ਵਾਸਤੇ ਸਵਿਮਿੰਗ ਤੇ ਸਿੱਖਣ ਦੀ ਆਉ- ਸਿਖਾਉਂਦੇ ਹੀ ਸਿਖਾਉਂਦੇ ਨੇ ਔਰ ਬੱਚਿਆਂ ਨੂੰ ਸਵਿਮਿੰਗ ਪ੍ਰੋਫੈਸ਼ਨਲ ਕਰਨ ਵਾਸਤੇ, ਚੈਂਪੀਅਨ ਬਣਨ ਵਾਸਤੇ ਬਹੁਤ ਵੱਡੀ ਮਦਦ ਕਰ ਰਹੇ ਨੇ।
ਜਲੰਧਰ ਦੇ ਐਚਐਮਵੀ ਕਾਲਜ 'ਚ ਤੈਰਾਕੀ ਸਿੱਖਣ ਆਏ ਲੋਕਾਂ ਨੂੰ ਵਿੱਚ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ।
ਨਹੀਂ, ਬਹੁਤ ਜ਼ਿਆਦਾ ਅੱਛਾ ਹੈਗਾ। ਪੂਰਾ ਪੂਰੇ ਜਲੰਧਰ ਦੇ ਵਿੱਚ ਸਭ ਤੋਂ ਇੰਟਰਨੈਸ਼ਨਲ ਜਿਹੜਾ ਸਟੈਂਡਰਡ ਦਾ ਜਿਹੜਾ ਪੂਲ ਹੈਗਾ, ਉਹ ਇਹਨਾਂ ਦਾ ਹੀ ਹੈ, ਐਚਐਮਵੀ ਦਾ ਹੀ ਹੈਗਾ। ਨੀਟਨੈਸ ਬਹੁਤ ਅੱਛੀ ਹੈ, ਸਫਾਈ ਬਹੁਤ ਅੱਛੀ ਹੈਗੀ ਹੈ, ਕਲੀਨਿੰਗ ਦਾ ਬਹੁਤ ਧਿਆਨ ਰੱਖਿਆ ਹੋਇਆ ਇਹਨਾਂ ਨੇ ਐਂਡ ਵੈਲ ਪ੍ਰੋਟੈਕਟਿਡ ਹੈ। ਫॉर ਗਰਲਸ ਵਾਸਤੇ ਬਹੁਤ ਅੱਛਾ ਹੈਗਾ, ਸੇਫਟੀ ਵਾਈਜ਼ ਵੀ ਬਹੁਤ ਅੱਛਾ ਬਣਾਇਆ ਹੋਇਆ ਹੈ। ਮਤਲਬ ਬੱਚੇ ਵੀ ਆਉਂਦੇ ਨੇ, ਤੁਸੀਂ ਜਿਵੇਂ ਦੇਖ ਸਕਦੇ ਹੋ, ਕਾਫੀ ਬੱਚੇ ਵੀ ਆਏ ਹੋਏ ਨੇ। ਤੋ it's a kind of a family atmosphere ਹੈਗਾ ਇੱਥੇ, ਅਨਲਾਈਕ ਅਦਰ ਪੂਲਸ ਵਾਂਗ। ਤੋ ਇਟਸ ਅੱਛਾ ਐਕਸਪੀਰੀਅੰਸ ਹੈਗਾ ਇੱਥੇ।
ਮੇਰਾ ਨਾਮ ਮਾਨਿਆ ਸੁਮਨ ਹੈ।
ਮਾਨੇ, ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ ਤੁਹਾਨੂੰ?
ਮੈਨੂੰ ਆਹ ਦੋ ਸਾਲ ਹੋ ਗਏ, ਤੀਜੇ ਸਾਲ ਆ।
ਕਿੰਨਾ ਕੁ ਸਿੱਖ ਚੁੱਕੇ ਹੋ?
ਮੈਂ ਸਾਰੇ ਸਿੱਖ ਗਈ। ਚਾਰ ਸਟਾਈਲਸ ਹੁੰਦੇ ਆ, ਬਟਰ, ਫ੍ਰੀ, ਬੈਕ ਤੇ ਬ੍ਰੈਸਟ। ਮੈਨੂੰ ਸਾਰੇ ਆਉਂਦੇ ਨੇ।
ਕਿੱਦਾਂ ਦਾ ਲੱਗਦਾ ਇੱਥੇ ਆਣ ਕੇ?
ਬਹੁਤ ਚੰਗਾ ਲੱਗਦਾ, ਰਿਲੈਕਸ ਫੀਲ ਹੁੰਦਾ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਕੀਆਂ ਨੂੰ?
ਅਹ ਸਾਰੇ ਸਵਿਮਿੰਗ ਸਿੱਖਣ ਵਾਸਤੇ ਵਧੀਆ ਆ, ਰਿਲੈਕਸ ਬੋਡੀ ਹੋ ਜਾਂਦੀ ਇੱਥੇ ਆ ਕੇ।
ਜੇਕਰ ਤੁਸੀਂ ਵੀ ਸਵੀਮਿੰਗ ਸਿੱਖਣਾ ਚਾਹੁੰਦੇ ਹੋ ਤਾਂ ਇੱਥੇ ਵਧੀਆ ਮੌਕਾ ਹੈ, ਤੁਸੀਂ ਸਵੀਮਿੰਗ ਸਿੱਖ ਸਕਦੇ ਹੋ। ਜਲੰਧਰ ਤੋਂ ਵੌਇਸ ਆਫ Punjab ਦੇ ਲਈ ਪ੍ਰਥਮ ਕੇਸਰ ਦੀ ਰਿਪੋਰਟ।